ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜ।
So hello guys, welcome to my new vlog. ਤੇ ਕਿਵੇਂ ਸਾਰੇ? ਸਾਰੇ ਵਧੀਆ ਹੋਵੋਗੇ। ਤੇ ਬਾਕੀ ਬਈ ਆਪਾਂ ਫਿਰਦੇ ਹਾਂ ਹੁਣ ਗਰਾਊਂਡ, ਜਿੱਥੇ ਆਪਾਂ ਕਬੱਡੀ ਦਾ ਟੂਰਨਾਮੈਂਟ ਕਰਾਉਣਾ, ਠੀਕ ਆ। ਪੀਤਾ ਫਿਰਦਾ, ਦਾਤਨ ਕਰ ਰਿਹਾ ਸਵੇਰੇ ਸਵੇਰੇ।
ਨਿੰਮ ਦੀ ਯਤਨ ਕਰ ਰਿਹਾ ਬਾਈ, ਨਿੰਮ ਦੀ ਬਹੁਤ ਕੌੜੀ ਹੁੰਦੀ ਹੈ, ਜ਼ਹਿਰੀਲੀ ਹੁੰਦੀ ਹੈ ਬਾਹਲੀ ਜ਼ਿਆਦੇ, ਤੇ ਕੋਈ ਕੋਈ ਕਰ ਸਕਦਾ ਵੀਰੇ ਯਾਰ ਇਹ ਕੰਮ।
ਮੈਂ ਸਫੇਦ ਨਿੰਮ ਤੋਂ ਲਿਆਇਆ ਤੂੰ। ਉਹ ਇੱਧਰ ਕਹਿੰਦੇ ਗੁਰਲੀਨ ਵੀ ਪਹੁੰਚ ਚੁੱਕਿਆ। ਇਹ ਫੇਰ ਮੰਜੇ ਵਾਲੀ ਪੈਨ ਜੀ ਚੱਕ ਹੀ ਲਿਆਉਂਦਾ ਜੀ। ਸੋ ਉਧਰ ਟਰੈਕਟਰ ਚੱਲ ਰਿਹਾ ਤੇ ਗਰਾਊਂਡ ਬਾਹਰ ਹੀ ਆ, ਕਿਉਂਕਿ ਕੱਲ ਮੀਂਹ ਆ ਗਿਆ ਸੀ ਹਨਾ, ਉਹਦੇ ਕਰਕੇ। ਬਾਕੀ ਵੇਖਦੇ ਆ, ਆਹ ਫਰਕ ਤਾਂ ਪੈਣ ਡਿਆ, ਥੱਲੋਂ ਨਿਕਲਣ ਡਿਆ ਸੁੱਕਾ। ਆਹ ਉਹ ਕਹਿੰਦੇ 4x4 ਲਿਆਂਦਾ ਕਹਿੰਦੇ ਗਰਾਊਂਡ ਵਾਹ ਨੂੰ।
ਉੱਚਾ ਕਰਦੇ ਮਾਨਾ, ਉੱਚਾ ਕਰਦੇ, ਗੱਡੇ ਨਿਕਲ ਗਏ ਸਾਰੇ।
ਦਾਤਨ ਕਰ ਲਈਏ। ਮੁੰਡੇ ਉਹ ਹਲ ਮਾਰਤੇ ਆ, ਠੀਕ ਹੈ। ਉਹ ਕਹਿੰਦੇ ਮੇਲੇ ਦਾ ਮਾਹੌਲ ਪੂਰਾ ਬਣਿਆ ਪਿਆ, ਸਾਰੇ ਪਾਸੇ ਦੀ ਤਿਆਰੀ ਹੋਈ ਪਈ ਆ ਕਹਿੰਦੇ।
ਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ।
ਸੋ ਮੁੰਡਿਓ ਹੁਣ ਕਹਿੰਦੇ ਸੁਹਾਗਾ ਪਾ ਲਿਆ ਤੇ ਮਾਰਦੇ ਆ ਸਾਰੇ ਪਾਸੇ ਕਣੀ। ਉਹ ਬੱਦਲ ਵੇਖੋ ਕਿੰਨਾ ਚੜ੍ਹ ਆਇਆ। ਇੱਧਰ ਗਰਾਊਂਡ ਬਣਾ ਰਹੇ ਸੀ ਆਪਾਂ। ਮਾੜਾ ਮਾੜਾ ਮੀਂਹ ਵੀ ਭੂਰ ਜਿਹੀ ਜਿਵੇਂ ਪੈ ਰਹੀ ਆ। ਆਵੇ ਬਾਬਾ ਹੁਣ ਵੱਧ ਰਿਹਾ ਹੌਲੀ ਹੌਲੀ। ਹੁਣ ਸਾਰਾ ਸ਼ਿਕੰਜਾ ਲਿਆਉਣ ਲੱਗੇ। ਕਿੰਨਾ ਕਾਲਾ ਬੱਦਲ ਆ। ਬਾ ਮਿਹਰ ਕਰੀ ਮਾਤਾ, ਹੁਣ ਟੂਰਨਾਮੈਂਟ ਖਰਾਬ ਹੋ ਜਾਣਾ ਤੇ ਮੇਲਾ ਵੀ ਖਰਾਬ ਹੋ ਜਾਣਾ ਜੀ, ਕੰਮ ਆ ਗਿਆ। ਓਹ
ਭਰਾਵਾ, ਅੱਜ ਦੀ ਦਿਹਾੜੀ ਦੇ ਬਾਬੇ ਨੂੰ ਕਹੇ, ਮਿਹਨਤ ਵਾਲੀ ਗੱਲ ਹੀ ਆ, ਅੱਜ ਬਹੁਤ ਔਖਾ।
ਹਾਂ ਮੁੰਡਿਓ, ਮੀਂਹ ਆ ਗਿਆ ਆ, ਇੱਥੇ ਖੜੇ ਹੋਣਾ ਹੋਏ ਲੋ।
ਐਤਕੀ ਨੇ ਰੰਨੂ ਭੈਣ ਚੋ ਤਿੰਨਾਂ ਦਿਨਾਂ ਵਾਲਾ ਮੇਲਾ ਰੱਖ ਕੇ ਜਖਣੇ ਹੀ ਵੜਤੀ ਸਾਰੇ ਕੰਮ ਦੀ ਯਾਰ, ਮਿੱਤੀ ਨਹੀਂ।
ਮੀਂਹ ਮੀਂਹ ਹੋ ਗਿਆ, ਇੱਥੇ ਵੀ ਚੋਈ ਜਾਂਦਾ ਉੱਤੇ। ਮੁੰਡਿਓ, ਮੀਂਹ ਮੀਂਹ ਹੋ ਗਿਆ ਆ।
ਮਾਤਾ ਕੋਲ ਮੇਰ।
ਉਹ ਖੜੇ ਆ। ਸੋ ਮੁੰਡਿਓ, ਕਹਿੰਦੇ ਗਰਾਊਂਡ ਦਾ ਆ ਗਏ ਗਰਾਊਂਡ ਚ ਤਾਂ ਮੈਂ ਸੁੱਕੇ ਕੱਪੜੇ ਪਾਈਏ। ਬਾਕੀ ਕਹਿੰਦੇ ਪਾਣੀ ਪਾਣੀ ਹੋਇਆ ਪਿਆ, ਇੱਧਰ ਵੀ ਗਲੀਆਂ ਭਰੀਆਂ ਪਈਆਂ ਤੇ ਜਾਣੇ ਪਏ ਹੁਣ ਘਰ ਨੂੰ। ਏਦਾਂ ਦਾ ਕੁਝ ਮਾਹੌਲ ਆ, ਅੱਗੇ ਵੀ ਉਹ ਪਾਣੀ ਭਰਿਆ ਹੋਇਆ। ਠੀਕ ਆ, ਮੀਂਹ ਆਈ ਜਾਣ ਡਿਆ, ਗਿੱਲੇ ਹੋ ਗਏ ਆਪਾਂ। ਹੁਣ ਘਰੇ ਜਾਂਦੇ ਆ। ਮਗਰ ਮਗਰ ਭਰੇ ਜਵਾਕ। ਉਹ ਅੱਗੇ ਵੀ ਪਾਣੀ ਭਰ ਗਿਆ ਫੇਰ। ਉਹ ਕੈਮਰੇ ਤੇ ਪਾਣੀ ਪੈ ਗਿਆ ਸੀ, ਧੁੰਦਲਾ ਹੋ ਗਿਆ ਇੱਧਰ, ਕਹਿੰਦੇ ਪਾਣੀ ਪਾਣੀ ਹੋਇਆ ਪਿਆ। ਪਾਣੀ ਖੇਡਣਾ ਫਿਰ ਅੱਜ, ਠੀਕ ਆ? ਪੂਰੀ ਅੱਤ ਕਰਾਉਣੀ ਆ ਖਿੱਚ ਕੇ। ਸੋ ਪਾਣੀ ਵੇਖੋ ਹਲੇ ਮੰਦਿਰ ਤੇ ਪਤਾ ਨਹੀਂ ਕੀ ਹਾਲ ਬਣਿਆ ਹੋਣਾ। ਹੁਣ ਚੱਲਦੇ ਆਪਾਂ ਮੰਦਿਰ ਵੱਲ ਨੂੰ, ਉੱਥੇ ਵੇਖਾਂਗੇ। ਤੇ ਉਹ ਤਾਂ ਮੈਨੂੰ ਲੱਗਦਾ ਹੁਣ ਟਰੈਕ ਚਿੱਕੜ ਹੋ ਗਿਆ ਹੋਣਾ, ਟਰੈਕਟਰ ਨਾਲ ਚਿੱਕੜ ਖਿੱਚਾਂਗੇ ਤੇ ਫਿਰ ਦੱਸਾਂਗੇ। ਆਹ ਖੜੇ ਇੱਧਰ ਦੋ ਜਣੇ। ਤੇ ਉਹ ਕਹਿੰਦੇ ਇੱਧਰ ਵੇਖੋ, ਹਲੇ ਦੁਕਾਨਾਂ ਲਾਈਆਂ ਨਹੀਂ ਤੇ ਪਹਿਲਾਂ ਹੀ ਮੀਂਹ ਆ ਗਿਆ, ਅੱਧੀਆਂ ਆਵੇ ਗੱਡੀਆਂ 'ਚ ਪਈਆਂ ਉਵੇਂ ਹੀ ਸਮਾਨ ਪੱਤਾ ਸਾਰਾ ਸਾਰਿਆਂ ਦਾ। ਤੇ ਉੱਧਰ ਆਪਣਾ ਸਾਰਾ ਮੇਲਾ ਲੱਗ ਗਿਆ, ਉੱਧਰ ਵੀ ਗਿੱਲਾ ਹੋ ਗਿਆ। ਇਹ ਤਾਂ ਬਾਈ ਹੋਰਾਂ ਨੇ ਲਾਇਆ ਸੀ ਪਹਿਲਾਂ ਹੀ, ਗਿੱਲਾ ਹੋ ਗਿਆ ਸਮਾਨ, ਚੱਲ ਇਹਨਾਂ ਦਾ ਦੂਜਾ ਹੀ ਸੀ। ਵਾਹ, ਇੱਧਰ ਸਾਰੇ ਪਾਸੇ ਗਿੱਲਾ ਹੀ ਗਿੱਲਾ ਹੋਇਆ ਹੋਇਆ। ਛਬੀਲ ਨਹੀਂ ਚੱਲੀ ਸੀ ਤੇ ਗਰਮੀ ਆ ਕੇ ਪਹਿਲਾਂ ਹੀ ਪਾਣੀ ਪਾਣੀ ਹੋ ਗਿਆ।
ਮੇਲੇ ਨੂੰ ਚੱਲੀਏ, ਵੰਝਲੀ ਵਜਾ ਸ਼ੋਰਾ ਲੰਮੇ ਦਿਆ, ਵਗਦੀ ਐ ਰਾਵੀ ਵਿੱਚ ਜੁਗਨੂ ਜਾ ਜਗਦਾ, ਕਮਲਾ ਜਿਹਾ ਦਿਲ।
ਪਾਣੀ ਕੱਢ ਕੇ ਚਲੋ ਆਇਓ ਆਇਓ, ਵੇਖੀ ਜਾਊਗੀ।
ਚਲੋ
ਨਹੀਂ ਤਾਂ ਪਨੀਰੀ ਲਿਆਉਣਾ ਝੋਨਾ ਵਾਲਾ।
ਹੌਸਲਾ ਰੱਖੋ, ਹੌਸਲਾ ਰੱਖੋ।
नहीं, ये मजाक हो रहा है, एक सेकंड यार, मजाक हो रहा है।
ਚੱਲ ਚੱਲ ਆਜਾ।
ਚੱਪਲਾਂ ਉੱਥੇ ਲਾ ਯਾਰ, ਆ ਪਾਣੀ ਨਿਕਲ ਜੂਗਾ, ਨਿਕਲਣਾ ਹੋਵੇ ਕੱਢਣਾ ਹੋਵੇ, ਬਰੀਕ ਹੋਣੀ ਚਾਹੀਦੀ ਆ।
ਵੇਖ ਲਓ ਇੱਧਰ ਕਹਿੰਦੇ ਬਾਬਾ ਬੋਹੜ ਸਾਹਿਬ ਦੁਕਾਨਾਂ ਲਾਈਆਂ। ਵੈਸੇ ਹੁਣ ਕਿਸ਼ਤੀ ਤੇ ਬਹਿਣ ਦਾ ਵੀ ਨਹੀਂ ਫਾਇਦਾ, ਕੀ ਪਤਾ ਮਿੱਟੀ ਥੱਲੋਂ ਵਹਿ ਜੇ ਤੇ ਟੇਢੀ ਹੋ ਜੇ। ਮਿੱਕੀ ਮਾਊਸ ਵੀ ਨਹੀਂ ਫੁਲਾਇਆ ਹਾਲੇ।
ਮੈਂ ਟੈਂਪੂ ਹੀ ਤੇ ਲੰਕ ਕੇ ਪਰਲੀ ਸਾਈਡ ਜਾ ਵੜਦਾ।
ਆ ਵੀ ਯਾਰ ਇੱਧਰ ਦੀ।
ਕਹਿੰਦੇ ਮੈਂ ਛੰਡਾ ਆਈ ਜਾਂਦਾ। ਹੱਥ ਮਰ ਮੂੰਹ ਤੇ।
ਦੁਕਾਨਾਂ ਵਾਲੇ ਬਾਈ ਹੋਣਾਂ ਦਾ ਵੀ ਔਖਾ ਹੀ ਹੋਇਆ ਪਿਆ ਵਿਚਾਰਿਆਂ ਦਾ ਕਣੀ। ਹੋਰ ਠੀਕ ਆ ਬਾਈ?
ਵਧੀਆ ਵੀਰੇ, ਵਧੀਆ। ਤੁਸੀਂ ਦੱਸੋ, ਲੈ ਰਹੇ ਪੂਰਾ ਆਨੰਦ ਮਾਣ ਰਹੇ ਜੀ?
ਆਨੰਦ ਕਾਹਦੇ ਮਾਣ ਰਹੇ ਆ, ਤੁਹਾਡਾ ਮੇਲਾ ਵੀ ਖਰਾਬ ਹੋਣ ਡਿਆ ਕਣੀ। ਹੋਰ ਕੀ ਯਾਰ, ਇੱਧਰ
ਜਨਤਾ ਸਵੀਟ ਹਾਊਸ ਸਭ ਦੇ ਪੈਸੇ ਹੁਣ ਮੋਟੇ ਚੜਨਗੇ।
ਦੇਖ ਲੈ ਵੀ ਮੇਲਾ ਸਾਡੇ ਪਿੰਡ ਦਾ।
ਪਰ ਬਸ ਹੱਥ ਚਲਾ ਲਓ ਮੇਲਾ ਇੱਥੇ। ਤੁਹਾਡਾ ਬਾਜ਼ਾਰ ਚੱਲ ਪੂਗਾ ਇੱਧਰੋਂ ਸਿੱਧਾ।
ਦਾ ਮੇਲਾ। ਵਾਹ, ਇਧਰ ਪਾਣੀ ਪਾਣੀ ਹੋਇਆ ਪਿਆ। ਵੇਖ ਆ ਬਤਕਾਂ ਨਹਾਉਂਦੀਆਂ ਨਾ, ਬਤਕਾਂ ਵੇਖ ਸਾਫ਼ ਕਰਦੀਆਂ, ਐਸਾ ਐ ਨਹਾਈਦਾ ਹੁੰਦਾ। ਤਿਲਕ ਖਾਂ ਓਏ। ਓਏ ਆ। ਉਹਦੇ
ਆਪਣੇ ਬੰਦਿਆਂ ਦੇ ਪੈਸੇ ਬਚ ਗਏ।
ਛੱਪੜ ਵੀ ਭਰ ਗਿਆ। ਬਾਕੀ ਕਹਿੰਦੇ ਆਹ ਖੂਹ ਤੇ ਕਹਿੰਦੇ ਮੇਰੇ ਪੜਦਾਦੇ ਹੋਰੀਂ ਪਾਣੀ ਭਰਦੇ ਹੁੰਦੇ ਸੀਗੇ।
ਪਾਣੀ ਆ ਭਰ ਦਿੰਦੇ।
ਸੱਚੀ ਚ ਵੜ ਗਿਆ।
ਤੇਰੇ ਬਿਨਾਂ ਨਹੀਂ ਓ ਲੱਗਦਾ, ਲੱਗਦਾ।
अंकल, ये कौन है? ये शबनम का आशिक है।
ਨੇ ਵੀ ਹੱਥਾਂ ਨੂੰ ਕਸ਼ਟ ਦਿੱਤਾ, ਦੋ ਗਲਾਸ ਧੋਤੇ ਆ। ਤਾਇਆ, ਕੀ ਹਾਲ ਈ? ਕਰਨ ਡਿਆ ਸੇਵਾ ਹੈਂ ਪੂਰੀ ਖਿੱਚ ਕੇ? ਠੀਕ ਆ।
ਗਿੱਲਾ ਕਰਨਾ ਯਾਰ। ਬੁਖਾਰ ਚੜ੍ਹਿਆ ਪਿਆ ਯਾਰ ਮੈਨੂੰ। ਬਾਈ ਯਾਰ, ਬੁਖਾਰ ਚੜ੍ਹਿਆ ਪਿਆ ਨਾ ਯਾਰ।
ਮਾਰਤਾ ਮੁੰਡਾ।
ਲੰਘ ਗਿਆ, ਇੰਨਾ ਟਾਈਮ ਤਾਂ ਬੁਲਾਉਣਾ ਹੀ ਨਹੀਂ ਸੀ।
ਐ ਹੋਰ ਬਾਈ ਰੋਡੇ, ਹੋਰ ਬਾਈ ਰੋਡੇ। ਗਰੀਬਾਂ ਦਾ ਸੰਜੇ ਦੱਤ ਹੈ।
ਲਗਾਈ ਆ ਮੈਨੇ ਇੱਕ ਤਾਂ ਨਾ ਜਾਵਾ ਵਾਲ ਕਰਾਇਆ ਜਾ ਕੇ ਮੰਜੇ ਤੇ ਹੋ ਗਿਆ। ਕੋਈ ਦੀ ਮੁੰਡਾ ਵੀ ਹੋਊਗਾ ਯਾਰ।
ਮੁੰਡੇ ਠੰਡ 'ਚ ਪਕੌੜੇ ਆ ਗਏ ਆ।
ਜੋੜਾ ਹੋਵੇ ਜੋੜਾ।
ਮੁੰਡੇ ਪਕੌੜੇ ਹੋਰ ਫੜ ਲਓ। ਰੋਡੇ ਦਾ ਕੀ ਹਾਲ ਕਰਨਾ? ਰੋਡੇ ਦੇ ਨਵਾਦਾ ਅਸੀਂ ਗਿੱਲੀ ਕਰਦੀ।
ए रहा नहीं जाता, तड़प ही ऐसी है ना।
ਰੋਜ਼ ਪਕੌੜੇ ਦਿਖਾ ਦਈਏ, ਖਾਣੇ ਨਹੀਂਗੇ। ਛੋਟੇ ਹੀ ਆ।
ਤੁਸੀਂ ਮੇਰੇ ਵਰਗੇ, ਮੈਂ ਵੀ ਹੋਣਾ ਤੁਹਾਡੇ ਕੋਲੇ ਆ ਕੇ। ਤੁਸੀਂ ਮੇਰੇ ਵਰਗੇ, ਮੈਂ ਵੀ ਹੋਣਾ ਤੁਹਾਡੇ ਕੋਲੇ।
ਬਲਾਸ ਇਹਦੀ ਭੈਣ ਦਾ।
ਮੈਂ ਤੁਹਾਡਾ ਮੈਂ ਭੱਜਦਾ ਉਹ ਤਾਂ ਪੱਕਾ ਕੁਲਚੇ ਵੇਚਦਾ ਰਿਹਾ। ਖੁਰਲੀ ਚ ਰੱਖਿਆ ਯਾਰ ਲਾਈ ਇਹਨੇ। ਕਿਹੜਾ ਲੈ ਬਣਾਉਂਦਾ ਇਹੋ ਜਿਹੇ ਪਕੌੜੇ? ਬੇਕਾਰ ਆ, ਜਮਾਂ ਬੇਕਾਰ ਪਕੌੜੇ ਆ। ਤੂੰ ਨਾ ਖਾ ਫਿਰ।
ਰੈਡੀ ਸ਼ੈਡੀ ਹੋ ਕੇ ਆ ਗਏ ਆ ਤੇ ਨੰਨਾ ਬਾਈ ਇੱਧਰ ਲੱਗਿਆ ਪਿਆ।
ਘਰ ਤੇਰਾ ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਤੇ ਸੋ ਪਾਵੈ ਸਦਾ ਸਿਫਤ।
ਬਾਕੀ ਇੱਧਰ ਛਬੀਲ ਦਾ ਲੰਗਰ ਲਾ ਰੱਖਿਆ ਹੈਪੀ ਬਾਈ ਹੋਰਾਂ ਨੇ।
ਵਸਿਆ ਵਾਜੇ ਸ਼ਬਦ ਕਨੇਰਾ
ਛੱਕੇ ਜੀ ਜਾਇਆ।
ਕਾਇ ਨਾਨਕ ਸੱਚੇ ਕਾ ਸਭ ਦਵਾਈਆਂ
ਕੀ ਹਾਲ ਹੈ?
ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ
ਹੈ ਖੇਡਣੀ ਫਿਰ ਕਬੱਡੀ? ਠੀਕ ਹੈ।
ਕ੍ਰਿਸ਼ਨ ਕਬੱਡੀ ਖਿਡਾਰੀ ਖੇਡਣ ਆਈ ਸੀ ਫਿਰ ਟੂਰਨਾਮੈਂਟ ਤੇ। ਵੱਧ ਤੋਂ ਵੱਧ ਫੋਲੋ ਕਰੋ ਕ੍ਰਿਸ਼ਨ ਨੂੰ।
ਮੁੰਡਾ ਉਹ ਕੈਮਰੇ ਦੇ ਧੁੰਦ ਜੀ ਜੰਮ ਗਈ, ਉਹਦੇ ਕਰਕੇ ਚਿੱਟਾ ਚਿੱਟਾ ਹੋਣਾ, ਅਰਦਾਸ ਹੋਣ ਲੱਗ ਗਈ।
ਵੰਜਲੀ ਵਜਾ ਸ਼ੋਰਾ ਲੰਮੇ ਦਿਆ।
ਤਿਆਰ ਹੈ। Hello guys.
ਓਏ ਓਏ, ਇੱਧਰ ਆ, ਇੱਧਰ ਓਏ, hello guys.
ਕਿਵੇਂ ਆ?
Hello guys, ये अर्श है और ये हमारा मिनी ब्लॉग है।
Hello guys.
ਮੁੰਡਿਓ, ਆ ਵੇਖੋ, ਇਹਨਾਂ ਘੁੰਮਣ ਜਾਂਦੇ ਹੁੰਦੇ ਆ, ਉਹ ਫੋਟੋਆਂ ਜਿਹੜੀਆਂ ਖਿੱਚੀਆਂ ਸੀ ਉਹਨਾਂ ਪੁਰਾਣੀਆਂ ਫਰੇਮ 'ਚ ਜੜਾ ਕੇ ਰੱਖੀ। ਉਹ ਪਰਾਂ ਖੱਟੀ ਸ਼ਰਟ ਵਾਲਾ ਰਿਹਾ ਮੈਂ। ਮੁੰਡੇ, ਸ਼ੁਭ ਵੀ ਆ ਚੁੱਕਿਆ। ਕਿਵੇਂ ਆ? ਆ ਜਾ ਚੱਲੀਏ। ਉਹ ਕਹਿੰਦੇ ਸੇਵਾ ਕਰ ਲਈਏ ਹੁਣ। ਉਹ ਸੇਵਾ ਕਰਨ ਦੀ ਆ ਤੇ ਆਪਾਂ ਹੁਣ ਵੇਖ ਲਈਏ ਮੇਲਾ ਮਾੜਾ ਮੋਟਾ ਕਣੀ ਇਦਾਂ ਦਾ ਮਾਹੌਲ ਆ ਸਾਰੇ ਪਾਸੇ। ਆ ਫਿਰਦੇ ਕੈਮਰੇ ਧੁੰਦ ਵੀ ਜੰਮੀ ਪਈ ਆ।
ਵਗਦੀ ਐ ਰਾਵੀ ਰਾਹੀ ਆਉਂਦੇ ਜਾਂਦੇ ਪਾਰ ਦੇ, ਮਹਿਕਦੇ ਗੁਲਾਬ ਸਾਡੇ ਸੱਜਣਾ ਦੇ ਪਿਆਰ ਦੇ। ਮੈਂ
ਉਹ ਮੁੰਡੇ ਉਹ ਕਹਿੰਦੇ ਜਾਲ ਵੀ ਲਾਤਾ ਤੇ ਸਾਰਾ ਇੱਧਰ ਕਹਿੰਦੇ ਪ੍ਰਬੰਧ ਹੋ ਚੁੱਕਿਆ। ਕਹਿੰਦੇ ਕਾਲਾ ਵੀ ਪਹੁੰਚ ਗਿਆ। ਖਣੀ ਸੈੱਟ ਹੋ ਗਈ ਵਾ, ਠੀਕ ਹੈ। ਇੱਕ ਤੇ
ਕੋਲੇ ਆਏ ਆ ਅੱਜ ਅਸੀਂ ਮੇਲਾ ਵੇਖਣ।
ਆਇਓ ਆਇਓ ਥੱਲੇ।
ਆ ਪੰਜਾਬੀ ਆ ਗਿਆ ਗਜੀਲਾ। ਮੇਰੀ ਮਿਜਾਜਣ ਅੱਖੀਆਂ ਮਾਨੇ ਨਾ ਗੱਲ ਢੀਠ ਹੈ ਪੱਕੀਆਂ।
ਕਣੀ
जिंदगी जीने का मजा तब आता है दोस्त, जब मौत की उंगली पकड़कर भागा जाए।
ਰੋਮ ਰੋਮ ਭਾਈਓ।
ਮਹਿਕਦੇ ਗੁਲਾਬ ਸਾਡੇ ਸੱਜਣਾ ਦੇ ਪਿਆਰ ਦੇ। ਵੰਜਲੀ ਵਜਾ ਸ਼ੋਰਾ ਲੰਮੇ ਦਿਆ, ਵੰਜਲੀ ਵਜਾ ਸ਼ੋਰਾ ਲੰਮੇ ਦਿਆ।
ਮੈਚ ਵੀ ਚਾਲੂ ਹੋ ਗਿਆ ਠੀਕ ਆ।
ਉਹ ਰੇਡ ਪੈਂਦੀ ਆ, ਉਹ ਚਾਰ ਜਾਫੀ ਤਿਆਰ ਆ, ਕਰਾਂ ਤੇ ਕੌਣ ਜੱਫਾ ਲਾਵੇਗਾ, ਕੌਣ ਬੱਲੇ ਬੱਲੇ ਕਰਾਵੇਗਾ? ਆਓ ਸਾਹਮਣੇ ਚਰਨਜੀਤ ਕੀ ਗਰਾਊਂਡ ਆ। ਉਹ ਬੱਲੇ, ਇਹਨੂੰ ਕਿੱਧਰ ਛੇੜ ਲਿਆ, ਇਹਨੂੰ ਕਿੱਧਰ ਛੇੜ ਲਿਆ, ਇਹਨੂੰ ਕਿੱਧਰ ਛੇੜ ਲਿਆ? ਓਏ ਬੱਲੇ ਬੱਲੇ, ਭੱਜ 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 ਭੱਜ, ਵਾਹ ਇਹ ਗੱਭਰੂ।
ਹਾਂ ਲੈ ਵੀ ਸਰਲੀਨ, ਆਹ ਤਰਾਜ ਲਾਉਂਦੇ ਆ ਮੁੰਡੇ, ਇਹਨਾਂ ਦੀ ਗੱਲ ਸੁਣੋ ਯਾਰ। ਆਹ ਤਰਾਜ ਲਾਉਂਦੇ ਆ, ਰਾਉਂਡ ਤੀਜਾ ਕਿ ਦੂਜਾ ਮੜਿਆ ਦੇ।
ਇਹ ਕਹਿੰਦੇ ਇਸ਼ਕ ਅਨਮੋਲ ਮਾਨ ਕੈਨੇਡਾ ਵੱਲੋਂ ਜਿਹੜਾ ਕ੍ਰਿਸ਼ਨ ਕਬੱਡੀ ਖਿਡਾਰੀ ਦਾ ਜਿਹੜਾ ਸਨਮਾਨ ਕੀਤਾ ਗਿਆ।
ਦਾ ਸਨਮਾਨ ਕੈਨੇਡਾ ਬਾਈ ਜੀ ਆਪਣਾ ਸਨਮਾਨ ਲੈ ਲੈਣ ਜੀ।
ਉਸ ਤੋਂ ਅਗਲਾ ਸਨਮਾਨ
ਮੁੰਡੇ, ਟੂਰਨਾਮੈਂਟ ਹੋ ਗਿਆ ਸਮਾਪਤ, ਠੀਕ ਆ। ਤੇ ਹੋਰ ਫਿਰ ਗੁਰਬਖਸ਼
ਵਧੇ ਵੀ ਠੰਡੇ ਪੀਂਦੇ ਹੋਏ ਅਸੀਂ।
8 ਸਾਡਾ ਹਨਾ। ਉਹ ਕਹਿੰਦੇ ਟੂਰਨਾਮੈਂਟ ਹੋ ਗਿਆ ਸਮਾਪਤ, ਇੱਧਰ ਮੇਲਾ ਵੀ ਕਹਿੰਦੇ ਸਮਾਪਤ ਹੋ ਗਿਆ। ਆਹ ਵੇਖੋ ਹੁਣ ਕਚਰਾ ਕਿੰਨਾ ਹੋ ਗਿਆ ਇੱਥੇ, ਹਨੀ ਜਸ਼ਨਾ ਜੀ? ਕਚਰਾ ਫੈਲਾ ਗਏ ਨਾ ਸਾਰੇ।
ਹੋਰ ਹੀ ਸਾਰੇ ਪਾਸੇ ਕਚਰਾ ਹੀ ਕਚਰਾ ਹੋ ਗਿਆ।
ਬਾਕੀ
ਇੱਕ ਵਾਰੀ ਸਫਾਈ ਕਰਨੀ ਪੈਣੀ ਹੈ ਹੁਣ, ਸਾਰੇ ਪਿੰਡ ਦੀ ਸਫਾਈ ਕਰਾਂਗੇ।
ਮੇਲਾ ਵੀ ਗਿਆ ਹੁਣ ਫੇਰ ਸਾਲ ਨੂੰ, ਕੀ ਮੇਲਾ ਸੀ ਹਨਾ।
ਹੁਣ ਮਹੀਨੇ ਤੋਂ ਮਹੀਨੇ ਬਾਅਦ ਪੁੰਨਿਆ ਆਉਂਦੀ ਰਹਿੰਦੀ ਹੈ ਤੇ ਤੁਸੀਂ 22 ਤਰੀਕ ਹੁੰਦੀ ਹੈ ਤੇ ਜ਼ਰੂਰ ਪਹੁੰਚਿਆ ਕਰੋ ਮਹੀਨੇ ਦੀ ਮਹੀਨੇ
ਆ ਸਕਦੇ ਹੋ। ਪੁੰਨਿਆ ਤੇ। ਬਾਕੀ ਕਹਿੰਦੇ ਇੱਧਰ ਹੁਣ ਲੜੀਆਂ ਦਾ ਚਾਨਣ ਹੀ ਰਹਿ ਗਿਆ ਆ। ਆਹ
ਤੇ ਹਾੜ ਦੀ ਪੁੰਨਿਆ ਤੇ ਮੇਲਾ ਹੁੰਦਾ ਜੀ ਤੇ ਸਾਰੇ ਪਹੁੰਚਿਆ ਕਰੋ। ਧੰਨਵਾਦ ਜੀ।
ਉਹ ਬਾਕੀ ਇਦਾਂ ਦਾ ਮਾਹੌਲ ਆ ਇੱਥੇ ਕਹਿੰਦੇ। ਆਹ ਵੇਖੋ ਗੰਦ ਪਿਆ ਕਿੰਨਾ, ਕਚਰਾ ਹੋਇਆ ਹੋਇਆ। ਬਾਕੀ ਉਹ ਸਾਹਮਣੇ ਕਹਿੰਦੇ ਡੈਕੋਰੇਸ਼ਨ ਚੈੱਕ ਕਰੋ ਤੁਸੀਂ ਹਨਾ, ਕਿੱਡੀ ਘੈਂਟ ਲੱਗ ਰਹੀ ਹੈ। ਹੁਣ ਵੇਖਦੇ ਆ ਲੰਗਰ ਪਾਣੀ, ਠੀਕ ਆ, ਤੇ ਛਕੀਏ ਫਿਰ, ਭੁੱਖ ਬਹੁਤ ਲੱਗ ਰਹੀ ਆ। ਉਹ ਕੁਰਸੀ ਉਹ ਜਿਹੜੇ ਬਾਪੂ ਨੂੰ ਲੱਭਦੇ ਸੀ, ਫਾਈਨਲੀ ਲੱਭ ਗਿਆ ਆਪਾਂ ਨੂੰ, ਠੀਕ ਆ। ਤੇ ਇਹ ਇੱਥੇ ਬਹਿ ਜਾਊ ਬਾਪੂ, ਠੀਕ ਆ। ਹੁਣ ਆਪਾਂ ਚੱਲਦੇ ਆ ਘਰ ਨੂੰ ਬਸ ਥੋੜੇ ਟਾਈਮ।